Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬੀ ਗਾਇਕ ਆਰਨੇਤ ਗੈਂਗਸਟਰਾਂ ਦੇ ਨਿਸ਼ਾਨੇ ਤੇ ਹੈ। ਗੈਂਗਸਟਰਾਂ ਦੇ ਨਿਸ਼ਾਨੇ ਤੇ ਆਰਨੇਤ ਹੁਣੇ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਸੀ। ਲੰਬੇ ਸਮੇਂ ਤੋਂ ਆਰਨੇਤ ਨੂੰ ਟਾਰਗੇਟ ਕੀਤਾ ਜਾ ਰਿਹਾ। ਆਰਨੇਤ ਨੂੰ ਲੰਬੇ ਸਮੇਂ ਤੋਂ ਥ੍ਰੈਟ ਕਾਲਸ ਵੀ ਆਉਂਦੇ ਰਹੇ ਹੈ। ਸਮੇਂ-ਸਮੇਂ ਤੇ ਆਰਨੇਤ ਨੂੰ ਪੰਜਾਬ ਪੁਲਿਸ ਵੀ ਅਵੇਅਰ ਕਰਦੀ ਰਹੀ ਹੈ। ਚੰਗੀ ਸਿਕਿਉਰਿਟੀ ਵੀ ਆਰਨੇਤ ਦੇ ਕੋਲ ਹੈਗੀ ਹੈ। ਸਿੱਧੂ ਮੂਸੇਵਾਲੇ ਦੇ ਨਾਲ ਲਿੰਕ ਹੋਣ ਕਰਕੇ ਵੀ ਆਰਨੇਤ ਪਹਿਲਾਂ ਗੈਂਗਸਟਰਾਂ ਦੇ ਨਿਸ਼ਾਨੇ ਤੇ ਆਇਆ ਸੀ, ਕਿਉਂਕਿ ਇੱਕ ਕੋਲੈਬੋਰੇਸ਼ਨ ਵੀ ਮੂਸੇਵਾਲੇ ਦੇ ਨਾਲ ਹੈਗੀ ਸੀ ਆਰਨੇਤ ਦੀ। ਔਰ ਉਸ ਤੋਂ ਬਾਅਦ ਹੁਣ ਸੱਜਰੀ ਸੱਜਰੀ ਜਿਹੜੀ ਧਮਕੀ ਆਈ ਹੈ, ਉਸ ਦੇ ਬਾਰੇ ਸਾਡੇ ਸੋਰਸਿਸ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੈਪੀ ਪਸ਼ੀਆਂ ਨਾਂ ਦੇ ਗੈਂਗਸਟਰ ਨੇ ਆਰਨੇਤ ਨੂੰ ਧਮਕੀ ਭੇਜੀ ਆ। ਆਰਨੇਤ ਨੂੰ ਜੋ ਵੌਇਸ ਨੋਟਸ ਭੇਜੇ ਗਏ ਆ, ਇਹ ਤਕਰੀਬਨ 2 ਮਿੰਟ ਦਾ ਇੱਕ ਵੌਇਸ ਨੋਟ ਆ।
ਉਹ ਤਾਂ ਮੈਨੂੰ ਲੱਗਦਾ ਉਸਤਾਦ ਆਪਣੇ ਕੋਲ ਜਾਣਾ ਤੂੰ, ਜਿਹੜਾ ਤੂੰ ਕਹਿੰਦਾ ਨਾ, ਉਹਦੇ ਤੋਂ ਬਾਅਦ ਮੇਰਾ ਸਾਡਾ ਡਰ ਲੱਥ ਗਿਆ। ਉਹ ਤਾਂ ਹਾਲੇ ਤੂੰ ਡਰ ਦੇਖਿਆ ਨੀ ਗਾ, ਠੀਕ ਹੈ ਨਾ? ਤੇ ਐਸਾ ਡਰ ਪਊਗਾ ਨਾ, ਚੇਤੇ ਰੱਖੀ। ਚੱਲ ਮੰਨ ਲੇਗਾ, ਠੀਕ ਆ। ਤੇ ਤੇਰੇ ਮੇਲੇ ਨਾ ਹੁਣ ਤੂੰ ਨਹੀਂ ਮੇਲੇ ਜਾਏਗਾ, ਤੇਰੇ ਮੇਲੇ ਲੱਗਿਆ ਕਰਨਗੇ।
ਔਰ ਉਸ ਤੋਂ ਪਹਿਲਾਂ ਕਾਲਸ ਵੀ ਉਸ ਨੂੰ ਕੀਤੀਆਂ ਗਈਆਂ। ਇਹ ਸਾਰਾ ਰੌਲਾ ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ੋਅ ਨੂੰ ਲੈ ਕੇ ਸੀਗਾ। ਸ਼ੋਅ ਨੂੰ ਲੈ ਕੇ ਹੀ ਆਰਨੇਤ ਨਾਲ ਹੈਪੀ ਪਸ਼ੀਆਂ ਦਾ ਰੌਲਾ ਦੱਸਿਆ ਜਾ ਰਿਹਾ ਕਿ ਕੋਈ ਸ਼ੋਅ ਲਗਵਾਉਣਾ ਸੀ, ਉਹ ਲਾਉਣ ਤੋਂ ਆਰਨੇਤ ਨੇ ਮਨਾ ਕਰ ਦਿੱਤਾ। ਇਸ ਤਰ੍ਹਾਂ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਹੁਣ ਆਰਨੇਤ ਦੇ ਮੈਨੇਜਰ ਨੂੰ ਫੋਨ ਆ ਰਹੇ ਸੀਗੇ ਔਰ ਉਸ ਨੰਬਰ ਦੀ ਵੀ ਤਸਦੀਕ ਇਹ ਦੱਸਿਆ ਜਾ ਰਿਹਾ ਕਿ ਉਹ ਹੈਪੀ ਪਸ਼ੀਆਂ ਉਹਨਾਂ ਦੇ ਗਰੁੱਪ ਦਾ ਨੰਬਰ ਹੈ, ਜਿਹਦੇ ਤੋਂ ਕਾਲਸ ਉਸ ਨੂੰ ਆ ਰਹੇ ਸੀ। ਮੈਨੇਜਰ ਨੇ ਸ਼ਿਕਾਇਤ ਦਰਜ ਕਰਾਈ ਹੈ, ਕੰਪਲੇਂਟ ਦਰਜ ਹੋ ਗਈ ਹੈ। ਮੋਹਾਲੀ ਪੁਲਿਸ ਨੇ ਕੰਪਲੇਂਟ ਦਰਜ ਕੀਤੀ ਹੈ। ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰਕਾਰ ਇਹ ਧਮਕੀ ਕਿਹਨੇ ਦਿੱਤੀ ਹੈ। ਪਰ ਹੈਪੀ ਪਸ਼ੀਆਂ ਉਹੀ ਹੈ ਜਿਸਨੇ ਚੰਡੀਗੜ੍ਹ ਦੇ ਵਿੱਚ ਕੁਝ ਦਿਨ ਪਹਿਲਾਂ ਗ੍ਰਨੇਡ ਅਟੈਕ ਕਰਾਇਆ। ਜਸਕੀਰਤ ਸਿੰਘ ਚਾਹਲ ਨਿਸ਼ਾਨੇ ਤੇ ਹੈ, ਜੋ ਕਿ ਨਕੋਦਰ ਕਾਂਡ ਦੇ ਨਾਲ ਤਾਰ ਜੁੜਦੇ ਨੇ। ਐਸਪੀ ਸੀਗੇ ਜਸਕੀਰਤ ਸਿੰਘ ਚਾਹਲ ਔਰ ਉਸ ਵੇਲੇ ਉਹਨਾਂ ਦੀ ਭੂਮਿਕਾ ਜਿਹੜੀ ਹੈ ਉਹਦੇ ਤੇ ਸਵਾਲ ਖੜੇ ਹੁੰਦੇ ਰਹੇ। ਔਰ ਹਾਲਾਂਕਿ ਉਹਨਾਂ ਨੇ ਡਿਨਾਈ ਕੀਤਾ ਕਿ ਮੇਰਾ ਕੋਈ ਲੈਣਾ ਦੇਣਾ ਇਸ ਪੂਰੇ ਕੇਸ ਦੇ ਨਾਲ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਹੁਣ ਗੈਂਗਸਟਰਾਂ ਦੇ ਨਿਸ਼ਾਨੇ ਤੇ ਪੰਜਾਬੀ ਸਿੰਗਰ ਨੇ, ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਲੋਕ ਨਿਸ਼ਾਨੇ ਤੇ ਨੇ। ਕਿਸੇ ਦੇ ਘਰ ਦੇ ਬਾਹਰ ਗੱਡੀਆਂ ਸਾੜ ਦਿੱਤੀਆਂ ਜਾਂਦੀਆਂ, ਕਿਸੇ ਨੂੰ ਡਰਾਉਣ ਦੇ ਲਈ ਉਸ ਦੇ ਘਰ ਦੇ ਬਾਹਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਪਿਛਲੇ ਦਿਨੀ ਗਿੱਪੀ ਗਰੇਵਾਲ ਨੂੰ ਵੀ ਇਹਨਾਂ ਨੇ ਨਿਸ਼ਾਨਾ ਬਣਾਇਆ ਸੀ। ਲਾਰੈਂਸ ਗਰੁੱਪ ਨੇ ਗੋਲੀਆਂ ਚਲਵਾਈਆਂ ਸੀ। ਉਹਨਾਂ ਨੇ ਨਵੀਂ ਲੈਂਬਰਗਿਨੀ ਗੱਡੀ ਲਈ ਸੀ, ਉਹਦੇ ਸ਼ੀਸ਼ੇ 'ਚ ਵੀ ਗੋਲੀਆਂ ਲੱਗੀਆਂ ਸੀ। ਫਿਰ ਏਪੀ ਢਿੱਲੋਂ ਦੀ ਗੱਲ ਹੋਵੇ, ਹਾਲਾਂਕਿ ਪੰਜਾਬੀ ਇੰਡਸਟਰੀ ਦਾ ਵੱਡਾ ਸਟਾਰ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਕਿਉਂਕਿ ਗੈਂਗਸਟਰਾਂ ਨੇ ਸਿੱਧੂ ਦਾ ਕਤਲ ਕਰ ਦਿੱਤਾ ਸੀ। ਔਰ ਉਸ ਤੋਂ ਬਾਅਦ ਹੁਣ ਆਰਨੇਤ ਨੂੰ ਜਿਹੜੀ ਧਮਕੀ ਭੇਜੀ ਹੈ, ਉਹਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਸਿੱਧੂ ਮੂਸੇਵਾਲਾ ਨਹੀਂ ਬਚ ਪਾਇਆ ਤਾਂ ਤੂੰ ਕਿਹੜੀ ਚੀਜ਼ ਹੈ। ਇਸ ਤਰ੍ਹਾਂ ਦਾ ਵੀ ਜ਼ਿਕਰ ਕੀਤਾ ਗਿਆ ਕਿ ਹੁਣ ਤੂੰ ਜਿਹੜੇ ਮੇਲਿਆਂ ਤੇ ਜਾਣਾ, ਫਿਰ ਤੇਰੇ ਮੇਲੇ ਲੱਗਿਆ ਕਰਨਗੇ। ਇਸ ਤਰ੍ਹਾਂ ਦਾ ਵੌਇਸ ਨੋਟ ਉਸ ਨੂੰ ਭੇਜਿਆ ਗਿਆ ਔਰ ਹੈਪੀ ਪਸ਼ੀਆਂ ਦੇ ਵੱਲੋਂ ਇਹ ਵੌਇਸ ਨੋਟ ਭੇਜਿਆ ਗਿਆ ਹੈ ਆਰਨੇਤ ਨੂੰ। ਔਰ ਉਸ ਤੋਂ ਬਾਅਦ ਹਾਲਾਂਕਿ ਇਹ ਦੱਸਿਆ ਜਾ ਰਿਹਾ ਕਿ ਕੋਈ ਆਰਨੇਤ ਨੇ ਰਿਵਰਟ ਨਹੀਂ ਕੀਤਾ, ਕੋਈ ਜਵਾਬ ਨਹੀਂ ਦਿੱਤਾ। ਇਸ ਗੱਲ ਕਰਕੇ ਸ਼ਾਇਦ ਉਹ ਗੁੱਸੇ ਹੋਏ ਕਿ ਅਸੀਂ ਸ਼ੋਅ ਲਗਵਾਉਣਾ ਸੀਗਾ ਔਰ ਸ਼ੋਅ ਆਰਨੇਤ ਨੇ ਲਾਇਆ ਨਹੀਂ। ਤਾਂ ਆਰਨੇਤ ਨੂੰ ਲੈ ਕੇ ਜਿਸ ਤਰੀਕੇ ਨਾਲ ਲਗਾਤਾਰ ਸਮੇਂ-ਸਮੇਂ ਤੇ ਪੰਜਾਬ ਪੁਲਿਸ ਵੀ ਅਲਰਟ ਕਰਦੀ ਰਹੀ ਹੈ, ਆਰਨੇਤ ਨੂੰ ਹਾਈ ਥ੍ਰੈਟ ਵੀ ਹੈ। ਹੋਰ ਵੀ ਪੰਜਾਬੀ ਇੰਡਸਟਰੀ ਦੇ ਬਹੁਤ ਸਾਰੇ ਕਲਾਕਾਰ ਜੋ ਨੇ ਉਹ ਥ੍ਰੈਟ ਤੇ ਨੇ, ਥ੍ਰੈਟ ਹੈ ਉਹਨਾਂ ਨੂੰ। ਪਰ ਇਸ ਤੋਂ ਪਹਿਲਾਂ ਵੀ ਜਿਸ ਤਰੀਕੇ ਨਾਲ ਅਸੀਂ ਜ਼ਿਕਰ ਕੀਤਾ ਕਿ ਇੱਕ ਸ਼ੋਅ ਨੂੰ ਲੈ ਕੇ ਰੌਲਾ ਪਿਆ, ਹੁਣ ਸ਼ੋਅ ਦੇ ਬਾਰੇ ਵੀ ਦੱਸ ਦਿੰਦੇ ਹਾਂ ਕਿ ਹੈਪੀ ਪਸ਼ੀਆਂ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਸ਼ੋਅ ਲਗਵਾਉਣਾ ਚਾਹੁੰਦਾ ਸੀਗਾ, ਪੰਜਾਬ 'ਚ ਇੱਕ ਕਿਤੇ ਸ਼ੋਅ ਲਗਵਾਉਣਾ ਚਾਹੁੰਦਾ ਸੀਗਾ ਹੈਪੀ ਪਸ਼ੀਆਂ, ਔਰ ਆਰਨੇਤ ਦੇ ਨਾਲ ਜਾਂ ਉਹਨਾਂ ਦੀ ਪੂਰੀ ਟੀਮ ਦੇ ਨਾਲ ਕੋਈ ਗੱਲਬਾਤ ਹੋਈ ਔਰ ਆਰਨੇਤ ਨੇ ਕਿਹਾ ਕਿ ਜੀ ਸ਼ੋਅ ਦਾ ਪੂਰਾ ਪ੍ਰੋਗਰਾਮ ਜਿਹੜਾ ਉਹ ਟੀਮ ਦੇਖਦੀ ਹੈ। ਇਸ ਤਰ੍ਹਾਂ ਦੀ ਵੀ ਕੋਈ ਦੱਸਿਆ ਜਾ ਰਿਹਾ ਕਿ ਗੱਲਬਾਤ ਹੋਈ। ਸ਼ੋਅ ਦੀ ਗੱਲ ਨਾ ਬਣਨ ਕਰਕੇ ਉਸ ਤੋਂ ਬਾਅਦ ਗੱਲ ਹੋਰ ਵੱਧ ਗਈ, ਜਿਸ ਤੋਂ ਬਾਅਦ ਫਿਰ ਹੁਣ ਆਰਨੇਤ ਨੂੰ ਥ੍ਰੈਟ ਦਿੱਤਾ ਗਿਆ। ਹੋਰ ਵੀ ਕੋਈ ਅੰਦਰੂਨੀ ਗੱਲ ਹੋਵੇ ਉਹਦੇ ਬਾਰੇ ਵੀ ਅਜੇ ਪੁਲਿਸ ਇਨਕੁਆਇਰੀ ਕਰ ਰਹੀ ਹੈ। ਹਾਲਾਂਕਿ ਆਰਨੇਤ ਦਾ ਬਿਆਨ ਇਸ ਪੂਰੇ ਮਸਲੇ ਤੇ ਨਹੀਂ ਆਇਆ, ਪਰ ਜੋ ਹੋਰ ਸੋਰਸਸ ਨੇ ਹੈਪੀ ਪਸ਼ੀਆਂ ਹੁਣਾਂ ਦੇ, ਉਹਨਾਂ ਦੇ ਨਾਲ ਗੱਲਬਾਤ ਹੋਈ ਜਾਂ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਵਜ੍ਹਾ ਕਰਕੇ ਆਰਨੇਤ ਨੂੰ ਧਮਕੀ ਦਿੱਤੀ ਹੈ ਤੇ ਨਾਲ ਹੀ ਆਰਨੇਤ ਨੂੰ ਕਿਹਾ ਕਿ ਜਿੱਥੇ ਮਰਜ਼ੀ ਭੱਜ ਲਾ, ਤੇਰਾ ਬਚਾਅ ਹੋਣਾ ਮੁਸ਼ਕਿਲ ਆ। ਹੁਣ ਦੇਖਣਾ ਹੋਏਗਾ ਕਿ ਪੰਜਾਬ ਪੁਲਿਸ ਇਸ ਪੂਰੇ ਮਸਲੇ ਨੂੰ ਕਿਵੇਂ ਇਨਵੈਸਟੀਗੇਟ ਕਰਦੀ ਹੈ ਔਰ ਆਰਨੇਤ ਇਸ ਪੂਰੇ ਮਸਲੇ ਤੇ ਆਪਣਾ ਕੀ ਪੱਖ ਰੱਖਦਾ।